ਹੈਲੋ ਜੀ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਤੁਹਾਡਾ ਸਭ ਦਾ ਮੇਰੇ ਚੈਨਲ ਵਿੱਚ ਬਹੁਤ-ਬਹੁਤ ਸਵਾਗਤ ਆ। ਤਾਂ ਅੱਜ ਦੀ ਇਸ ਵੀਡੀਓ ਵਿੱਚ ਅਸੀਂ ਬਣਾਵਾਂਗੇ ਇਹ ਕੈਪ, ਠੀਕ ਆ, ਜਿਹਨੂੰ ਬਣਾਉਣਾ ਬਹੁਤ ਹੀ ਈਜ਼ੀ ਆ ਤੇ ਘੰਟੇ ਡੇਢ ਘੰਟੇ ਵਿੱਚ ਤੁਸੀਂ ਇਹਨੂੰ ਬਣਾ ਸਕਦੇ ਹੋ ਜੇਕਰ ਤੁਸੀਂ ਬਿਗਨਰ ਹੋ, ਠੀਕ ਆ। ਤੇ ਇਹਨੂੰ ਇਹ ਜਿਹੜੀ ਕੈਪ ਹੈਗੀ ਆ, ਇਹ ਹੈਗੀ ਆ ਨਿਊ ਬੋਰਨ ਤੋਂ ਲੈ ਕੇ 6 ਮਹੀਨਿਆਂ ਤੱਕ ਦਾ ਜਿਹੜਾ ਬੱਚਾ ਵਾ ਉਹ ਇਹਨੂੰ ਪਹਿਨ ਸਕਦਾ ਵਾ, ਠੀਕ ਆ। ਬਿਲਕੁਲ ਸਿੰਪਲ ਹੈਗੀ ਆ, ਇਹਦੇ ਵਿੱਚ ਆਪਾਂ ਕੋਈ ਡਿਜ਼ਾਈਨ ਨਹੀਂ ਪਾਇਆ, ਬਿਲਕੁਲ ਸਿੰਪਲ ਤਰੀਕੇ ਨਾਲ ਬਣਾਈ ਹੋਈ ਆ ਤੇ ਇਹਨੂੰ ਬਹੁਤ ਹੀ ਵਧੀਆ ਤਰੀਕੇ ਨਾਲ ਮੈਂ ਸਮਝਾਇਆ ਵਾ ਤੇ I hope ਤੁਹਾਨੂੰ ਇਹ ਜਿਹੜੀ ਆ ਸਮਝ ਆ ਜੂਗੀ ਚੰਗੀ ਤਰ੍ਹਾਂ। ਹਾਂਜੀ, ਤਾਂ ਸ਼ੁਰੂ ਕਰਦੇ ਹਾਂ ਵੀਡੀਓ। ਇਹਦੇ ਵਾਸਤੇ ਮੈਂ ਜਿਹੜਾ ਕਰੋਸ਼ੀਆ ਲਿੱਤਾ ਵਾ ਉਹ ਲਿੱਤਾ ਵਾ 9 ਨੰਬਰ ਦਾ, ਠੀਕ ਆ। ਤੇ ਸਭ ਤੋਂ ਪਹਿਲਾਂ ਆਪਾਂ 3 ਪਲਾਈ ਵਾਲੀ ਉੱਨ ਲਿੱਤੀ, ਠੀਕ ਆ ਆਪਾਂ। ਤੇ ਸਭ ਤੋਂ ਪਹਿਲਾਂ ਇਸ ਤਰੀਕੇ ਨਾਲ ਆਪਾਂ ਇੱਕ ਗੰਢ ਮਾਰ ਲਵਾਂਗੇ, ਠੀਕ ਹੈ, ਇਸ ਤਰ੍ਹਾਂ ਗੰਢ ਮਾਰ ਲਵਾਂਗੇ। ਫਿਰ ਆਪਾਂ ਚੇਨ ਲਵਾਂਗੇ 5, 1 2 3 4 ਤੇ 5, ਠੀਕ ਹੈ, 5 5 ਚੇਨ ਲੈ ਲਿਆ ਤੇ ਇਹਨੂੰ ਇੱਦਾਂ ਫਿਰ ਧਾਗਾ ਲੈਣਾ ਫਰਸਟ ਵਾਲੇ ਦੇ ਵਿੱਚ ਪਾ ਕੇ ਤੇ ਇਸ ਤਰੀਕੇ ਨਾਲ ਸਲਿਪ ਸਟਿਚ ਬਣਾ ਲੈਣਾ ਵਾ, ਠੀਕ ਹੈ। ਫਿਰ ਇਹਨੂੰ ਇਹਦੇ ਵਿੱਚੋਂ ਕੱਢ ਦੇਣਾ, ਠੀਕ ਹੈ। ਇਸ ਤਰੀਕੇ ਨਾਲ ਆਪਾਂ ਇੱਕ ਸਲਿਪ ਸਟਿਚ ਬਣਾਉਣਾ ਤੇ ਇਹ ਵਾਲਾ ਜਿਹੜਾ ਹੈਗਾ ਵਾ ਧਾਗਾ ਇਹਨੂੰ ਆਪਾਂ ਨਾਲ ਹੀ ਫੜ ਲਵਾਂਗੇ ਇਹਦੇ। ਫਿਰ ਆਪਾਂ 2 ਚੇਨ ਲਵਾਂਗੇ, ਫਿਰ ਆਪਾਂ ਡਬਲ ਕਰੋਸ਼ੀਆ ਕਰਾਂਗੇ, ਠੀਕ ਹੈ। ਜਿਹੜੀ ਆਪਾਂ 2 ਚੇਨ ਲਈ ਹੈ ਇਹਨੂੰ ਵੀ ਆਪਾਂ ਐਜ਼ ਏ ਡਬਲ ਕਰੋਸ਼ੀਆ ਹੀ ਕਾਊਂਟ ਕਰਾਂਗੇ ਤੇ ਟੋਟਲ ਆਪਾਂ 7 ਜਿਹੜੇ ਡਬਲ ਕਰੋਸ਼ੀਆ ਵਾ ਉਹ ਕਰ ਲਵਾਂਗੇ, ਠੀਕ ਹੈ। ਡਬਲ ਕਰੋਸ਼ੀਆ ਲਈ ਸਭ ਤੋਂ ਪਹਿਲਾਂ ਇੱਦਾਂ ਧਾਗਾ ਲਵਾਂਗੇ, ਇੱਦਾਂ ਸਰਕਲ ਦੇ ਵਿੱਚੋਂ ਕੱਢਾਂਗੇ, ਫਿਰ ਧਾਗਾ ਲਵਾਂਗੇ। ਸਾਡੇ ਕੋਲ 3 ਹੋ ਗਏ, 3 ਲੂਪਸ ਹੋ ਗਏ। ਫਿਰ ਧਾਗਾ ਲੈ ਕੇ 3 ਦਾ 2 ਕਰਾਂਗੇ, ਫਿਰ ਧਾਗਾ ਲੈ ਕੇ 2 ਦਾ 1 ਕਰ ਦਾਂਗੇ, ਠੀਕ ਹੈ। 3 ਡਬਲ ਕਰੋਸ਼ੀਆ ਹੋ ਗਏ। ਇਸੇ ਤਰੀਕੇ ਨਾਲ ਕਰਦੇ ਹੋਏ ਆਪਾਂ ਟੋਟਲ ਜਿਹੜੇ ਕਿ 7 ਡਬਲ ਕਰੋਸ਼ੀਏ ਕਰ ਲਵਾਂਗੇ, ਪੂਰਾ ਸਰਕਲ ਬਣਾ ਲਵਾਂਗੇ, ਠੀਕ ਹੈ। 1 2 3 4 5 6 7, ਠੀਕ ਹੈ, 7 ਡਬਲ ਕਰੋਸ਼ੀਏ ਹੋ ਗਏ ਆ। ਹੁਣ ਆਪਾਂ ਜਿਹੜਾ ਫਰਸਟ ਵਾਲਾ ਡਬਲ ਕਰੋਸ਼ੀਆ ਵਾ, ਜਿਹੜੀ ਚੈਨ ਬਣਾਈ ਸੀਗੀ ਆਪਾਂ, ਉਹਨੂੰ ਆਪਾਂ as a double crochet count ਕਰਨਾ ਨਾ, ਤੇ ਉਹਦੇ ਵਿੱਚ ਪਾ ਕੇ ਇਸ ਤਰੀਕੇ ਨਾਲ ਤੇ ਆਪਾਂ ਕੀ ਇੱਕ ਸਲਿਪ ਸਟਿਚ ਬਣਾ ਲਵਾਂਗੇ ਇਸ ਤਰੀਕੇ ਨਾਲ, ਠੀਕ ਹੈ। ਦੇਖੋ ਛੋਟਾ ਜਿਹਾ ਜਿਹੜਾ ਇਹ ਰਾਊਂਡ ਬਣ ਗਿਆ। ਹੁਣ ਫਿਰ ਆਪਾਂ 2 ਚੇਨ ਲਵਾਂਗੇ। ਹੁਣ ਆਪਾਂ ਹਰ ਇੱਕ ਜਿਹੜਾ ਸਿੰਗਲ ਡਬਲ ਕਰੋਸ਼ੀਆ ਕੀਤਾ ਸੀਗਾ ਉਹਦੇ ਵਿੱਚ 2 ਵਾਰੀ ਡਬਲ ਕਰੋਸ਼ੀਆ ਕਰਾਂਗੇ, ਠੀਕ ਆ। ਯਾਨੀ ਕਿ ਆਪਾਂ ਟੋਟਲ 14 ਡਬਲ ਕਰੋਸ਼ੀਆ ਕਰ ਲਵਾਂਗੇ, ਠੀਕ ਹੈ। 2 ਆਪਾਂ ਇਹ 'ਚ ਕੀਤੇ, ਹੁਣ ਆਪਾਂ 2 ਨੈਕਸਟ ਵਾਲੇ 'ਚ ਕਰਾਂਗੇ, ਇਸ ਤਰੀਕੇ ਨਾਲ ਹਰ ਇੱਕ ਡਬਲ ਕਰੋਸ਼ੀਏ ਵਿੱਚ ਹੁਣ ਆਪਾਂ ਦੋ ਵਾਰੀ ਡਬਲ ਕਰੋਸ਼ੀਆ ਕਰਨਾ ਵਾ ਤੇ ਟੋਟਲ ਆਪਾਂ 14, ਠੀਕ ਹੈ, 14 ਡਬਲ ਕਰੋਸ਼ੀਏ ਕਰ ਲੈਣੇ ਆ। ਇਸ ਤਰ੍ਹਾਂ ਆਪਾਂ ਸਾਰਿਆਂ ਵਿੱਚ ਦੋ ਡਬਲ ਕਰੋਸ਼ੀਏ ਕਰ ਲੈਣੇ ਆ ਤੇ ਫਿਰ ਜਿਹੜਾ ਚੇਨ ਵਾਲਾ ਹੈਗਾ ਵਾ, ਇਹਦੇ ਵਿੱਚ ਆਪਾਂ ਇਸ ਤਰੀਕੇ ਨਾਲ ਸਲਿਪ ਸਟਿਚ ਬਣਾ ਲੈਣਾ, ਠੀਕ ਹੈ। ਫਿਰ ਆਪਾਂ ਦੋ ਚੇਨ ਲਵਾਂਗੇ ਤੇ ਸਾਰਿਆਂ ਦੇ ਵਿੱਚ ਫਿਰ ਤੋਂ ਆਪਾਂ ਡਬਲ ਕਰੋਸ਼ੀਆ ਕਰਾਂਗੇ। ਹਰ ਇੱਕ ਦੇ ਵਿੱਚ ਫਿਰ ਤੋਂ ਆਪਾਂ ਦੋ ਵਾਰ ਡਬਲ ਕਰੋਸ਼ੀਆ ਕਰਾਂਗੇ, ਠੀਕ ਹੈ। ਜਿਵੇਂ ਇਸ 14 ਆ ਤੇ ਹੁਣ ਆਪਾਂ 28 ਕਰ ਲੈਣੇ ਆ। ਇਹ ਸਾਰੀ ਰੋ ਜਿਹੜੀ ਆਪਾਂ ਇਸੇ ਤਰੀਕੇ ਨਾਲ ਹੀ ਕੰਪਲੀਟ ਕਰ ਲਵਾਂਗੇ, ਠੀਕ ਹੈ। ਥਰਡ ਰੋ ਆ ਜਿਹੜੀ, ਉਹ ਵੀ ਸੇਮ ਸੈਕਿੰਡ ਵਾਂਗੂ ਕੰਪਲੀਟ ਕਰ ਲੈਣੀ ਆ। ਹਰੇਕ ਡਬਲ ਕਰੋਸ਼ੀਏ ਵਿੱਚ ਆਪਾਂ ਦੋ ਡਬਲ ਕਰੋਸ਼ੀਏ ਕਰਨੇ ਆ, ਠੀਕ ਹੈ। ਸਾਰੀ ਰੋ ਕੰਪਲੀਟ ਹੋ ਗਈ ਆ। ਹੁਣ ਫਰਸਟ ਵਾਲੇ ਦੇ ਵਿੱਚ ਆਪਾਂ ਇਸ ਤਰੀਕਾ ਸਲਿਪ ਸਟਿਚ ਬਣਾ ਲਵਾਂਗੇ, ਠੀਕ ਆ। ਫਿਰ ਹੁਣ ਸਾਡੀਆਂ ਜਿਹੜੀਆਂ 3 ਰੋਜ਼ ਕੰਪਲੀਟ ਹੋ ਗਈਆਂ ਵਾ। ਹੁਣ ਫਿਰ ਤੋਂ ਦੋ ਚੇਨ ਲਵਾਂਗੇ ਤੇ ਹੁਣ ਅਸੀਂ ਆ ਗਏ ਹਾਂ ਫੋਰਥ ਰੋ ਵਿੱਚ। ਇਹਦੇ ਵਿੱਚ ਇੱਕ ਵਿੱਚ ਆਪਾਂ ਦੋ ਡਬਲ ਕਰੋਸ਼ੀਏ ਕਰਾਂਗੇ, ਠੀਕ ਹੈ। ਇੱਕ ਡਬਲ ਕਰੋਸ਼ੀਏ ਵਿੱਚ ਦੋ ਡਬਲ ਕਰੋਸ਼ੀਏ ਕਰਾਂਗੇ ਤੇ ਨੈਕਸਟ ਵਾਲੇ ਵਿੱਚ ਇੱਕ ਡਬਲ ਕਰੋਸ਼ੀਆ ਕਰਾਂਗੇ, ਠੀਕ ਹੈ। ਦੇਖੋ, ਇਸ ਤਰੀਕੇ ਨਾਲ ਹੁਣ ਆਪਾਂ ਇਹਦੇ ਵਿੱਚ ਇੱਕ ਕੀਤਾ, ਹੁਣ ਇਹਦੇ ਨੈਕਸਟ ਵਾਲੇ ਵਿੱਚ ਆਪਾਂ ਦੋ ਵਾਰ ਡਬਲ ਕਰੋਸ਼ੀਆ ਕਰਾਂਗੇ, ਠੀਕ ਹੈ। ਹੁਣ ਆਪਾਂ ਦੋ ਵਾਰ ਕੀਤਾ, ਹੁਣ ਇਹਦੇ ਨੈਕਸਟ ਵਾਲੇ ਵਿੱਚ ਆਪਾਂ ਇੱਕ ਵਾਰ ਡਬਲ ਕਰੋਸ਼ੀਆ ਕਰਾਂਗੇ, ਹੁਣ ਦੋ ਵਾਰ ਕਰਾਂਗੇ, ਠੀਕ ਹੈ। ਇਹ ਵਾਲੀ ਜਿਹੜੀ ਰੋ ਹੈਗੀ ਸਾਡੀ ਫੋਰਥ ਰੋ ਆ ਜਿਹੜੀ, ਆਪਾਂ ਇਸੇ ਤਰੀਕੇ ਨਾਲ ਕੰਪਲੀਟ ਕਰ ਲਾਂਗੇ। ਇੱਕ ਵਿੱਚ ਦੋ ਵਾਰ ਡਬਲ ਕਰੋਸ਼ੀਆ ਤੇ ਇੱਕ ਵਿੱਚ ਇੱਕ ਵਾਰ। ਆ ਦੇਖੋ, ਮੈਂ ਫੋਰਥ ਰੋ ਕੰਪਲੀਟ ਕਰ ਲਿਆ ਤੇ ਹੁਣ ਆਪਾਂ ਆ ਗਏ ਤੇ ਲਾਸਟ ਤੇ ਇੱਥੇ ਹੁਣ ਆਪਾਂ ਇੱਕ ਸਲਿਪ ਸਟਿਚ ਬਣਾ ਕੇ ਰੋ ਨੂੰ ਕੰਪਲੀਟ ਕਰ ਦਵਾਂਗੇ, ਠੀਕ ਹੈ। ਹੁਣ ਤੱਕ ਸਾਡੀਆਂ ਜਿਹੜੀਆਂ 4 ਰੋਸ ਆ ਟੋਟਲ ਹੋ ਚੁੱਕੀਆਂ ਕੰਪਲੀਟ। ਹੁਣ ਫਿਰ ਤੋਂ ਆਪਾਂ ਫਿਫਥ ਰੋ ਵਾਸਤੇ ਦੋ ਚੇਨ ਲਵਾਂਗੇ, ਠੀਕ ਹੈ। ਸਭ ਤੋਂ ਪਹਿਲਾਂ ਆਪਾਂ ਇੱਕ ਵਿੱਚ ਦੋ ਡਬਲ ਕਰੋਸ਼ੀਆ ਕਰਾਂਗੇ, ਦੋ ਵਾਰ ਡਬਲ ਕਰੋਸ਼ੀਆ ਕਰਾਂਗੇ, ਅੱਗੇ ਫਿਰ ਇੱਕ ਵਾਰ ਤੇ ਨੈਕਸਟ ਥਰਡ ਵਾਲੇ 'ਚ ਫਿਰ ਇੱਕ ਵਾਰ, ਠੀਕ ਆ। ਯਾਨੀ ਕਿ ਇੱਕ ਵਾਰ ਆਪਾਂ ਦੋ ਡਬਲ ਕਰੋਸ਼ੀਆ ਕਰਨੇ ਆ ਤੇ ਫਿਰ ਆਪਾਂ ਫਿਰ ਇੱਕ ਵਾਰ ਇੱਕ ਡਬਲ ਕਰੋਸ਼ੀਆ ਤੇ ਫਿਰ ਤੀਸਰੀ ਵਾਰ ਵੀ ਇੱਕ ਵਾਰ ਡਬਲ ਕਰੋਸ਼ੀਆ, ਠੀਕ ਆ। ਜਿਵੇਂ ਆ ਦੇਖੋ, ਸਭ ਤੋਂ ਪਹਿਲਾਂ ਮੈਂ ਦੋ ਵਾਰ ਡਬਲ ਕਰੋਸ਼ੀਆ ਕੀਤਾ, ਫਿਰ ਇੱਕ ਵਾਰ ਕੀਤਾ, ਨੈਕਸਟ ਫਿਰ ਇੱਕ ਵਾਰ ਕੀਤਾ, ਠੀਕ ਆ। ਇੱਕ ਵਾਰ ਦੋ ਵਾਰੀ ਡਬਲ ਕਰੋਸ਼ੀਆ ਕਰਨਾ, ਫਿਰ ਇੱਕ ਵਾਰ ਤੇ ਫਿਰ ਇੱਕ ਵਾਰ। ਹੁਣ ਫਿਰ ਆਪਾਂ ਇਹਦੇ ਵਿੱਚ ਦੋ ਡਬਲ ਕਰੋਸ਼ੀਆ ਕਰਾਂਗੇ ਦੋ ਵਾਰ, ਠੀਕ ਆ। ਵੇਖੋ, ਦੋ ਵਾਰ ਕਰ ਲਿਆ ਮੈਂ। ਨੈਕਸਟ ਵਾਲੇ 'ਚ ਇੱਕ ਵਾਰ ਕਰਾਂਗੇ ਤੇ ਫਿਰ ਨੈਕਸਟ ਵਾਲੇ 'ਚ ਇੱਕ ਵਾਰ ਕਰਾਂਗੇ, ਠੀਕ ਹੈ। ਹੁਣ ਦੋ ਵਾਰ ਇੱਕ ਇੱਕ ਹੋ ਗਿਆ। ਹੁਣ ਫਿਰ ਤੋਂ ਆਪਾਂ ਦੋ ਡਬਲ ਕਰੋਸ਼ੀਆ ਕਰਾਂਗੇ, ਨੈਕਸਟ ਵਾਲੇ ਵਿੱਚ ਇੱਕ ਵਾਰ ਕਰਾਂਗੇ, ਫਿਰ ਨੈਕਸਟ ਵਾਲੇ ਵਿੱਚ ਇੱਕ ਵਾਰ ਕਰਾਂਗੇ ਤੇ ਇਹ ਵਾਲੀ ਜਿਹੜੀ ਫਿਫਥ ਰੋ ਆ ਸਾਰੀ ਆਪਾਂ ਇਸੇ ਤਰੀਕੇ ਨਾਲ ਕਰਦੇ ਹੋਏ ਕੰਪਲੀਟ ਕਰ ਲਾਂਗੇ, ਠੀਕ ਆ। ਇੱਕ ਵਾਰ ਆਪਾਂ ਦੋ ਡਬਲ ਕਰੋਸ਼ੀਆ ਕਰਨਾ ਵਾ, ਫਿਰ ਇੱਕ ਵਾਰ ਸਿੰਗਲ ਡਬਲ ਕਰੋਸ਼ੀਆ, ਫਿਰ ਇੱਕ ਵਾਰ, ਫਿਰ ਇੱਕ ਸਿੰਗਲ ਡਬਲ ਕਰੋਸ਼ੀਆ। ਫਿਫਥ ਰੋ ਮੇਰੀ ਸਾਰੀ ਕੰਪਲੀਟ ਹੋ ਗਈ ਆ। ਹੁਣ ਆਪਾਂ ਇਹਦੇ ਫਿਰ ਲਾਸਟ 'ਤੇ ਆਣ ਕੇ ਇਦਾਂ ਸਲਿਪ ਸਟਿਚ ਬਣਾ ਦੇਵਾਂਗੇ, ਫਿਰ ਦੋ ਚੇਨ ਲਵਾਂਗੇ। ਹੁਣ ਅਸੀਂ ਆ ਗਏ ਹਾਂ 6 ਰੋ ਤੇ, ਠੀਕ ਹੈ। ਇਹਦੇ ਵਿੱਚ ਵੀ ਸਭ ਤੋਂ ਪਹਿਲਾਂ ਆਪਾਂ ਡਬਲ ਕਰੋਸ਼ੀਆ ਕਰਾਂਗੇ, ਇੱਕ ਡਬਲ ਕਰੋਸ਼ੀਆ ਦੇ ਉੱਪਰ ਦੋ ਡਬਲ ਕਰੋਸ਼ੀਆ ਕਰਾਂਗੇ ਦੋ ਵਾਰ। ਹੁਣ ਆਪਾਂ ਤਿੰਨ ਵਾਰੀ ਇੱਕ ਇੱਕ ਡਬਲ ਕਰੋਸ਼ੀਆ ਕਰਾਂਗੇ, ਠੀਕ ਹੈ। ਪਹਿਲਾਂ ਆਪਾਂ ਦੋ ਵਾਰੀ ਡਬਲ ਕਰੋਸ਼ੀਆ ਕਰ ਲਿਆ ਇੱਕ 'ਚ, ਹੁਣ ਆਪਾਂ ਤਿੰਨ ਵਾਰ ਕਰਨਾ, ਜਿਵੇਂ ਇੱਕ ਵਾਰ ਹੋ ਗਿਆ, ਦੂਸਰੀ ਵਾਰ ਤੇ ਆਹ ਤੀਸਰੀ ਵਾਰ, ਠੀਕ ਆ। ਪਹਿਲਾਂ ਆਪਾਂ ਹੁਣ ਜਿਹੜੀ ਇਸ ਤੋਂ ਪਹਿਲੀ ਰੋ ਕੀਤੀ ਆ ਫਿਫਥ ਰੋ ਦੇ ਵਿੱਚ ਆਪਾਂ ਦੋ ਵਾਰ ਇੱਕ ਇੱਕ ਡਬਲ ਕਰੋਸ਼ੀਆ ਕੀਤਾ ਸੀਗਾ, ਹੁਣ ਆਪਾਂ ਤਿੰਨ ਵਾਰ ਕਰਾਂਗੇ, ਠੀਕ ਹੈ। ਹੁਣ ਆਹ ਤਿੰਨ ਵਾਰ ਹੋ ਗਿਆ। ਹੁਣ ਨੈਕਸਟ ਵਾਲੇ ਵਿੱਚ ਫਿਰ ਤੋਂ ਆਪਾਂ ਦੋ ਡਬਲ ਕਰੋਸ਼ੀਆ ਕਰਾਂਗੇ। ਹੁਣ ਆਪਾਂ ਫਿਰ ਤੋਂ ਇੱਕ ਸਿੰਗਲ ਡਬਲ ਕਰੋਸ਼ੀਆ, ਨੈਕਸਟ ਫਿਰ ਸਿੰਗਲ ਡਬਲ ਕਰੋਸ਼ੀਆ ਤੇ ਨੈਕਸਟ ਫਿਰ ਸਿੰਗਲ ਡਬਲ ਕਰੋਸ਼ੀਆ, ਠੀਕ ਹੈ। ਇਹ ਜਿਹੜੀ 6 ਰੋ ਆ ਆਪਾਂ ਸਾਰੀ ਇਸੇ ਤਰੀਕੇ ਨਾਲ ਕੰਪਲੀਟ ਕਰਾਂਗੇ, ਜਿਹਦੇ ਵਿੱਚ ਆਪਾਂ ਇੱਕ ਵਿੱਚ ਪਹਿਲਾਂ ਦੋ ਡਬਲ ਕਰੋਸ਼ੀਆ ਕਰਾਂਗੇ ਤੇ ਫਿਰ ਤਿੰਨ ਵਾਰੀ ਡਬਲ ਕਰੋਸ਼ੀਆ ਕਰਾਂਗੇ। ਮੈਂ 6 ਰੋ ਜਿਹੜੀ ਸਾਰੀ ਕੰਪਲੀਟ ਕਰ ਲਈ ਆ ਤੇ ਹੁਣ ਆਪਾਂ ਇੱਥੇ ਸਲਿਪ ਸਟਿਚ ਬਣਾ ਕੇ ਜਿਹੜੀ ਰੋ ਆ ਨੂੰ ਕੰਪਲੀਟ ਕਰ ਦਵਾਂਗੇ, ਠੀਕ ਹੈ। ਆ ਦੇਖੋ 6 ਰੋਜ਼ ਕੰਪਲੀਟ ਹੋਣ ਤੋਂ ਬਾਅਦ ਇਦਾਂ ਸਰਕਲ ਬਣ ਚੁੱਕਾ ਸਾਡੇ ਕੋਲ, ਕੰਪਲੀਟ ਸਰਕਲ, ਠੀਕ ਆ। ਹੁਣ ਆਪਾਂ ਫਿਰ ਤੋਂ 2 ਚੇਨ ਲਵਾਂਗੇ। ਹੁਣ ਸਾਡੀ ਹੈਗੀ 7th ਰੋ। 7th ਰੋ ਵਿੱਚ ਆਪਾਂ ਸਾਰਾ ਡਬਲ ਕਰੋਸ਼ੀਆ ਹੀ ਕਰਨਾ ਇੱਕ ਇੱਕ, ਠੀਕ ਹੈ। ਹਰ ਇੱਕ ਡਬਲ ਕਰੋਸ਼ੀਆ ਵਿੱਚ ਆਪਾਂ ਇੱਕ ਇੱਕ ਡਬਲ ਕਰੋਸ਼ੀਆ ਕਰਕੇ 7th ਰੋ ਸਾਰੀ ਆਪਾਂ ਕੰਪਲੀਟ ਕਰ ਲਵਾਂਗੇ। ਹਾਂਜੀ, ਤਾਂ ਦੇਖੋ 7th ਰੋ ਸਾਰੀ ਕੰਪਲੀਟ ਕਰ ਲਈ ਆ, ਠੀਕ ਆ। ਤੇ ਇਹ ਦੇਖੋ ਹੁਣ ਇੱਕ ਜਿਹੜੀ ਕੈਪ ਆ ਕੁਝ ਇਸ ਤਰੀਕੇ ਨਾਲ ਬਣੇਗੀ, ਠੀਕ ਆ। ਤੇ ਹੁਣ ਆਪਾਂ ਅੱਗੇ ਜਿੰਨੀਆਂ ਵੀ ਰੋਜ਼ ਕਰਨੀਆਂ ਵਾ ਸਾਰਿਆਂ ਦੇ ਵਿੱਚ ਆਪਾਂ ਇੱਕ ਇੱਕ ਡਬਲ ਕਰੋਸ਼ੀਆ ਕਰਨਾ, ਠੀਕ ਆ। ਹਰ ਇੱਕ ਡਬਲ ਕਰੋਸ਼ੀਆ ਵਿੱਚ ਇੱਕ ਇੱਕ ਡਬਲ ਕਰੋਸ਼ੀਆ ਕਰਨਾ ਵਾ ਤੇ ਸਾਨੂੰ ਜਿੰਨੀ ਵੀ ਲੈਂਥ ਚਾਹੀਦੀ ਆ ਉੱਥੋਂ ਤੱਕ ਆਪਾਂ ਇਹਦੀਆਂ ਜਿਹੜੀਆਂ ਇਹ ਵਾਲੀਆਂ ਰੋ ਕੰਪਲੀਟ ਕਰ ਲਾਂਗੇ ਡਬਲ ਕਰੋਸ਼ੀਆ ਵਾਲੀਆਂ, ਠੀਕ ਆ। ਟੋਟਲ 12 ਤੋਂ 14 ਤੱਕ ਆਪਾਂ ਇਹਦੀਆਂ ਜਿਹੜੀਆਂ ਡਬਲ ਕਰੋਸ਼ੀਆ ਵਾਲੀਆਂ ਰੋ ਵਾ ਉਹ ਕੰਪਲੀਟ ਕਰ ਲਾਂਗੇ। ਤੇ ਹੁਣ ਮੈਂ ਤੁਹਾਨੂੰ ਇਹਦੀ ਜਿਹੜੀ ਸਾਰੀ ਲੈਂਥ ਵਾ ਉਹ ਕੰਪਲੀਟ ਕਰਕੇ ਦਿਖਾਨੀ ਆ। ਦੇਖੋ ਹੁਣ ਮੈਂ ਜਿਹੜੀ ਕੈਪ ਆ ਉਹਦੀ ਸਾਰੀ ਲੈਂਥ ਕੰਪਲੀਟ ਕਰ ਲਈ ਆ ਤੇ ਟੋਟਲ 13 ਰੋਜ਼, ਠੀਕ ਆ। ਟੋਟਲ 13 ਰੋਜ਼ ਜਿਹੜੀਆਂ ਮੈਂ ਇਹਦੀਆਂ ਕੰਪਲੀਟ ਕੀਤੀਆਂ ਵਾ। ਤੇ ਬਾਕੀ ਤੁਹਾਨੂੰ ਜਿੰਨੀ ਲੈਂਥ ਚਾਹੀਦੀ ਹੈ ਤੁਸੀਂ ਉਸ ਅਕੋਰਡਿੰਗਲੀ ਇਹਨੂੰ ਵੱਧ ਜਾਂ ਘੱਟ ਕਰ ਸਕਦੇ ਜੀ, ਠੀਕ ਆ। ਆ ਦੇਖੋ ਸਭ ਤੋਂ ਪਹਿਲਾਂ ਜਿਹੜੀ ਇਹ ਵਾਲੀ ਰੋ ਫਸਟ, ਫਿਰ ਆ ਸੈਕਿੰਡ, ਥਰਡ, 3 ਹੋ ਗਈ, 4, 5, 6, 7, 8, 9, 10, 11, 12, 13, ਠੀਕ ਆ। ਟੋਟਲ 13, 13 ਰੋਜ਼ ਜਿਹੜੀਆਂ ਕੰਪਲੀਟ ਕਰ ਲਈਆਂ ਆਪਾਂ। ਤੇ ਹੁਣ ਫਿਰ ਆਪਾਂ ਆਹ ਵਾਲਾ ਜਿਹੜਾ ਧਾਗਾ ਵਾ ਉਹ ਕੱਟਤਾ ਤੇ ਹੁਣ ਆਪਾਂ ਦੂਸਰੇ ਕਲਰ ਦਾ ਧਾਗਾ ਨੂੰ ਅਟੈਚ ਕਰਾਂਗੇ। ਉਹ ਤੁਹਾਡੀ ਮਰਜ਼ੀ ਹੈ, ਤੁਸੀਂ ਇਹਨੂੰ ਇੱਕ ਕਲਰ 'ਚ ਵੀ ਬਣਾ ਸਕਦੇ ਹੋ ਤੇ ਦੋ ਕਲਰ 'ਚ ਵੀ ਬਣਾ ਸਕਦੇ ਹੋ। ਹਾਂਜੀ, ਤਾਂ ਜਿੱਥੋਂ ਆਪਾਂ ਧਾਗਾ ਕੱਟ ਕੀਤਾ ਵਾ ਉੱਥੋਂ ਹੀ ਹੁਣ ਆਪਾਂ ਦੂਸਰੇ ਕਲਰ ਦਾ ਧਾਗਾ ਅਟੈਚ ਕਰਾਂਗੇ, ਠੀਕ ਆ। ਉੱਥੇ ਤਾਂ ਕਰੋਸ਼ੀਆ ਪਾ ਕੇ ਇਸ ਤਰੀਕੇ ਨਾਲ ਧਾਗਾ ਲਵਾਂਗੇ। ਹੁਣ ਜਿਹੜੇ ਸਾਡੇ ਡਬਲ ਕਰੋਸ਼ੀਏ ਦੇ ਵਿੱਚ ਜਿਹੜੀ ਆ ਸਪੇਸ ਹੈਗੀ ਆ, ਇਹਨਾਂ ਦੇ ਵਿੱਚ ਆਪਾਂ ਇਸ ਤਰੀਕੇ ਨਾਲ ਸਿੰਗਲ ਕਰੋਸ਼ੀਆ ਕਰਾਂਗੇ, ਠੀਕ ਹੈ। ਦੇਖੋ, ਇਸ ਤਰੀਕੇ ਨਾਲ ਆਪਾਂ ਸਿੰਗਲ ਕਰੋਸ਼ੀਆ ਕਰਦੇ ਹੋਏ ਇਹ ਸਾਡੀ ਰੋ ਕੰਪਲੀਟ ਕਰ ਲਾਂਗੇ ਤੇ ਜਿਹੜੀ ਨੈਕਸਟ ਰੋ ਆ ਸੇਮ ਉਹ ਵੀ ਇਸੇ ਤਰੀਕੇ ਨਾਲ ਸਿੰਗਲ ਕਰੋਸ਼ੀਆ ਕਰਦੇ ਹੋਏ ਕੰਪਲੀਟ ਕਰ ਲਾਂਗੇ। ਤੇ ਇਸ ਤਰੀਕੇ ਨਾਲ ਆਪਾਂ ਜਿਹੜੀਆਂ ਦੋ ਰੋਜ਼ ਆ ਉਹ ਆਪਾਂ ਇਹ ਵਾਲੇ ਵਾਈਟ ਧਾਗੇ ਨਾਲ ਕੰਪਲੀਟ ਕਰ ਲਵਾਂਗੇ। ਆ ਦੇਖੋ, ਹੁਣ ਮੈਂ ਦੋ ਰੋਜ਼ ਜਿਹੜੀਆਂ ਵਾਈਟ ਕਲਰ ਵਾਲੀ ਜਿਹੜੀ ਉੱਨ ਆ ਉਹਦੇ ਨਾਲ ਕੰਪਲੀਟ ਕਰ ਲਈਆਂ ਵਾ ਤੇ ਇਹਦੇ ਨਾਲ ਸਾਡੀ ਜਿਹੜੀ ਕੈਪ ਆ ਉਹ ਪੂਰੀ ਕੰਪਲੀਟ ਹੋ ਗਈ ਆ, ਠੀਕ ਆ। ਤੇ ਇਹ ਸੀਗੀ ਅੱਜ ਦੀ ਵੀਡੀਓ। ਜੇਕਰ ਤੁਹਾਨੂੰ ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ ਕਰਿਓ ਤੇ ਐਦਾਂ ਦੀਆਂ ਹੋਰ ਵੀਡੀਓਜ਼ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰੋ। ਮਿਲਦੇ ਹਾਂ ਹੁਣ ਕਿਸੇ ਅਗਲੀ ਵੀਡੀਓ ਵਿੱਚ। ਧੰਨਵਾਦ।